ਇਹ 5 ਨੰਬਰ ਚੈੱਕ ਪਾਸ ਹੈ।
ਹਾਂਜੀ।
2.5 ਮਹੀਨਿਆਂ ਦੀ ਗੱਭਣ ਆ।
ਠੀਕ ਆ।
ਤੇ 16 17 ਕਿਲੋ ਦੁੱਧ ਆ।
ਹਾਂਜੀ।
ਇਹਦੇ ਮੂਹਰਲੇ ਥਣ ਦੇ ਵਿੱਚ ਮਾੜੀਆਂ ਦੋ ਚਾਰ ਧਾਰਾਂ ਘੱਟ ਨੇ।
ਓਕੇ।
ਹਾਂ।
ਕੋਈ ਦੱਸਣ ਦਾ ਫਰਜ਼ ਬਣਦਾ ਹਨਾ?
ਹਾਂ।
ਕਿਉਂਕਿ ਮੁੜ ਕੇ ਆ ਗਿਆ ਅਗਲਾ ਮੁੜੂਗਾ ਉਹਦਾ ਕੋਈ ਫਾਇਦਾ।
ਦੁੱਧ ਹੈਗਾ ਮੇਰਾ 16 ਤੋਂ ਬਾਹਰ ਹੀ, 17 ਹੀ ਹੋਊ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ 9 ਗਾਵਾਂ ਪਕਾਊ ਆ ਭਰਾ। ਜੇ ਕਿਸੇ ਭਰਾ ਨੇ ਭੈਣ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਆ। ਹਾਂਜੀ ਭੈਣ ਜੀ, ਗਾਵਾਂ ਕਿੰਨੀਆਂ ਆਪਣੇ ਕੋਲ ਸਾਰੀਆਂ?
9 ਵੀਰੇ।
ਠੀਕ ਆ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਪਹਿਲੀ ਗਾਂ ਥੱਲੇ ਵੀਰੇ 10 ਕਿਲੋ ਦੁੱਧ ਹੋਊ।
ਹਾਂਜੀ।
ਇਹਦਾ ਉਹ ਬੱਛਰੂ ਬੈਠਾ ਬਰਾਂਡੇ 'ਚ।
ਠੀਕ ਆ।
ਰੇਟ 30,000 ਰੁਪਇਆ।
ਰੇਟ 30,000। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹੋ ਗਿਆ ਮਹੀਨਾ।
ਬੱਚਾ ਕਿਹੜਾ ਜੀ ਇਹਦਾ?
ਉਹ ਬੈਠਾ ਸਾਹਮਣੇ ਬਰਾਂਡੇ।
ਭਰਾ ਬੱਸਾ ਉਹਦੇ ਮਗਰ। ਰੇਟ ਹੈਗਾ 30,000। ਮਾਨ ਤਾਨ ਬਈ ਭੈਣ ਕਿੰਨਾ ਕੁ ਹੋ ਜੀ ਇਹਦੇ ਚ ਹੋਰ?
ਉਹ ਕਰ ਦਾਂਗੇ ਜਦੋਂ ਕੋਈ।
ਫੁੱਲ ਹੀ ਕਰ ਦੋਗੇ? ਦੁੱਧ ਕਿੰਨਾ ਦੱਸਿਆ ਸੀ?
ਦੁੱਧ ਹੋਊਗਾ 10 ਕਿਲੋ।
10 ਕਿਲੋ। ਠੀਕ ਹੈ ਜੀ। ਲਓ ਜੀ ਚੈੱਕ ਕਰ ਸਕਦੇ ਹਾਂ। ਲਓ ਜੀ ਥੋੜਾ ਕੈਮਰੇ ਤੇ ਕੋਈ ਗੱਲ ਨਹੀਂ, ਕੱਦ ਬੈੱਡ ਦਿਖਾਉਣਾ ਸੀ, ਚਲੋ ਕੋਈ ਗੱਲ ਨਹੀਂ।
ਡਰਦੀ।
ਹਾਂਜੀ 2 ਨੰਬਰ ਦੱਸੋ ਜੀ।
ਇਹਦੇ ਥੱਲੇ 10 ਕਿਲੋ ਦੁੱਧ ਹੈ।
ਹਾਂਜੀ।
ਰੇਟ 23,000 ਰੁਪਇਆ।
ਰੇਟ 23,000। ਠੀਕ ਆ। ਕੋਈ ਟੀਕਾ ਟੂਕਾ? ਸੂਈ ਸਾਈ, ਸੂਈ ਸਾਈ ਕਿੰਨੇ ਟਾਈਮ ਦੀ ਆ?
ਨਹੀਂ, ਟੀਕਾ ਨਹੀਂ ਭਰਾਇਆ। ਸੂਈ ਨੂੰ ਹੋ ਗਏ 2 ਮਹੀਨੇ।
ਠੀਕ ਆ। ਹਾਂਜੀ 3 ਨੰਬਰ।
ਇਹਦੀ ਇਹ ਉਹ ਬੱਚੀ ਬੈਠੀ ਸਾਹਮਣੇ, 1.5 ਮਹੀਨਾ ਹੋ ਗਿਆ ਸੂਈ ਨੂੰ।
ਆ ਬੱਸੀ ਭਰਾ।
ਦੁੱਧ ਹੈਗਾ ਇਹਦੇ ਲਈ 9-10 ਕਿਲੋ।
ਦੁੱਧ 9-10।
9-10 ਕਿਲੋ।
ਠੀਕ ਆ।
ਇਹਦਾ ਵੀ 30,000 ਰੇਟ ਹੈ।
ਖਿੱਚ ਕੇ ਰੇਟ ਦੇਣ ਲੈਣ ਜਿਹੜਾ।
ਕੋਈ ਨਹੀਂ, ਮਾਨਤਾਨ ਕਰਾਂਗੇ।
ਠੀਕ ਆ। ਲਓ ਭਰਾ ਚੈੱਕ ਕਰ ਦਿਓ ਫੇਸ ਬਿਊਟੀ ਤੇ ਲੇਵਾ ਚੈੱਕ ਕਰ ਸਕਦੇ ਹੋ। ਠੀਕ ਆ ਜੀ। ਹਾਂਜੀ ਭੈਣ ਜੀ 4 ਨੰਬਰ।
ਇਹ ਵੀਰੇ 13 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
ਇਹਦਾ ਆ ਬੱਚਾ ਬੈਠਾ ਥਾਂ ਸਾਹਮਣੇ ਨਾ।
ਠੀਕ ਆ। ਬੱਸਾ ਭਰਾ ਬੈਠਾ। ਹਾਂਜੀ।
ਇਹਦਾ ਰੇਟ ਹੈਗਾ ਵੀਰੇ 45,000 ਰੁਪਏ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹਨੂੰ ਹੋ ਗਿਆ ਮਹੀਨਾ।
1 ਮਹੀਨਾ ਹੋ ਗਿਆ। ਚਾਹੇ ਦੋ ਡੰਗ ਚੋਲੀ ਜੀ ਅਗਲਾ।
ਭਾਵੇਂ 20 ਟਾਈਮ ਜੋ।
ਠੀਕ ਆ।
ਜਦੋਂ ਪੈਸੇ ਲਾਉਣੇ ਨਾ ਫਿਰ ਕੋਈ ਚੋਣ ਤੋਂ ਦਿੱਕਤ ਨਹੀਂ ਕੋਈ।
ਹਾਂਜੀ। 5 ਨੰਬਰ।
ਆਹ ਚੈੱਕ, ਇਹ 5 ਨੰਬਰ ਚੈੱਕ ਪਾਸ ਹੈ।
ਹਾਂਜੀ।
2.5 ਮਹੀਨਿਆਂ ਦੀ ਗੱਭਣ ਆ।
ਠੀਕ ਆ।
ਤੇ 16 17 ਕਿਲੋ ਦੁੱਧ ਆ।
ਹਾਂਜੀ।
ਇਹਦੇ ਮੂਹਰਲੇ ਥਣ ਦੇ ਵਿੱਚ ਮਾੜੀਆਂ ਦੋ ਚਾਰ ਧਾਰਾਂ ਘੱਟ ਨੇ।
ਓਕੇ।
ਹਾਂ।
ਕੋਈ ਦੱਸਣ ਦਾ ਫਰਜ਼ ਬਣਦਾ ਹਨਾ?
ਹਾਂ।
ਕਿਉਂਕਿ ਮੁੜ ਕੇ ਆ ਗਿਆ ਅਗਲਾ ਮੁੜੂਗਾ ਉਹਦਾ ਕੋਈ ਫਾਇਦਾ।
ਦੁੱਧ ਹੈਗਾ ਮੇਰਾ 16 ਤੋਂ ਬਾਹਰ ਹੀ, 17 ਹੀ ਹੋਊ।
ਠੀਕ ਆ। 17 ਲੀਟਰ ਦੁੱਧ।
ਚੈੱਕ ਪਾਸ ਹੈ।
ਤੇ ਰੇਟ ਕਿੰਨਾ ਦੱਸਿਆ ਜੀ?
ਰੇਟ 55,000।
55,000। ਠੀਕ ਹੈ ਜੀ। ਤੋਕੜ ਗੱਭਣ।
ਹਾਂ।
6 ਨੰਬਰ ਦੱਸੋ ਜੀ।
ਇਹ ਵੀਰੇ 11 ਲੀਟਰ ਦੁੱਧ ਦਿੰਦੀ ਹੈ।
ਹਾਂਜੀ।
ਟੀਕਾ ਭਰਾਇਆ ਵਾ ਪਰ ਹਜੇ ਚੈੱਕ 'ਚ ਨਹੀਂ ਆਉਂਦੀ।
ਓਕੇ।
ਲਓ ਜੀ, 11 ਲੀਟਰ ਦੋ ਡੰਗ ਚੋਲੇ ਚਾਹੇ।
ਭਾਵੇਂ ਪੰਜ ਟਾਈਮ ਚੋ।
ਠੀਕ ਹੈ, ਠੀਕ। ਲਓ ਭਰਾ, ਇਹਦਾ ਭੈਣ ਜੀ ਰੇਟ?
ਇਹ ਦਾਂਗੇ ਬਾਈ 33,000 ਦੀ।
ਇਹ 33,000 ਦੀ। ਠੀਕ ਹੈ ਜੀ। 7 ਨੰਬਰ ਭੈਣ ਜੀ।
ਇਹ ਵੀਰੇ 28,000 ਦੀ ਦੇਵਾਂਗੇ।
ਹਾਂਜੀ।
8-9 ਕਿਲੋ ਦੁੱਧ ਦੀ।
ਠੀਕ ਆ।
ਤੋਕੜ ਹੈ।
ਤੋਕੜ ਗਾਂ, ਠੀਕ ਹੈ ਜੀ, ਠੀਕ ਆ।
ਜਿਹੜੀ ਨਾਲ ਦੀ ਇਹ ਵਾਲੀ।
8 ਨੰਬਰ।
ਹਾਂ।
ਹਾਂ।
ਇਹ ਥੱਲੇ 10 ਕਿਲੋ ਦੁੱਧ ਹੈ, ਇਹ 30 ਦੀ।
ਹਾਂਜੀ। ਹਾਂਜੀ, ਲਓ ਜੀ, ਇਹ ਕੀ ਰੇਟ ਆ? ਇਹ 30,000।
30,000 ਵੀਰੇ। ਹਾਂ।
ਹਾਂਜੀ, 9 ਨੰਬਰ ਲਾਸਟ।
ਇਹ 33,000 ਦੀ ਵੀਰੇ, ਤਾਜੀ ਸੂਣ ਵਾਲੀ ਅੱਜ ਭਲਕੇ।
ਠੀਕ ਆ।
ਕੱਢ ਕੇ ਵਿਖਾਨੇ ਉਧਰ।
ਠੀਕ ਆ। ਤੇ ਬਸ ਲੋੜ ਹੀ ਨਹੀਂ, ਜਰਸੀ 'ਚ ਆ ਗਈ ਇਹ।
ਤੋਰ ਤੋਰ ਕੇ ਦਿਖਾਈ ਵੀਰੇ। ਹਾਂ।
33,000 ਦੀ।
ਹਾਂ, ਇਹ ਲਊਗੀ, 5 ਦਿਨ ਰਹਿੰਦੇ ਸੂਣ ਦੇ।
5 ਦਿਨ ਸੂਣਦੇ ਆ। ਲੋ ਭਰਾ, ਭੈਣ ਜੀ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਭੈਣ ਜੀ ਦਾ ਲਵਾਂਗੇ ਟਾਈਟਲ ਵਿੱਚ। ਜਿਹੜੀ ਵੀ ਗਾਂ ਫਿੱਟ ਆਉਂਦੀ ਹੈ, ਨੰਬਰ ਮੁਤਾਬਕ ਦੱਸ ਸਕਦੇ ਹੋ। 1 2 3 4 5 6 7 8 9, 9 ਗਾਵਾਂ ਭਰਾ, ਠੀਕ ਹੈ ਨਾ। ਨੌਵਾਂ ਚ ਜਿਹੜੀ ਵੀ ਫਿੱਟ ਆਉਂਦੀ ਹੈ, ਭੈਣ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ, ਠੀਕ ਹੈ ਨਾ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। Okay, bye.